ਰੈਡੀ। ਇੱਕੀਵੀਂ ਸਦੀ ਵਿੱਚ ਤਕਨਾਲੋਜੀ ਮਨੁੱਖੀ ਜੀਵਨ ਦਾ ਅਟੁੱਟ ਅੰਗ ਬਣ ਚੁੱਕੀ ਹੈ ਡੰਡੀ। ਅੱਜ ਅਸੀਂ ਉਹਨਾਂ ਚੀਜ਼ਾਂ ਦੀ ਵਰਤੋਂ ਕਰ ਰਹੇ ਹਾਂ ਜਿਨ੍ਹਾਂ ਦਾ ਅੱਜ ਤੋਂ ਪੰਜਾਹ ਸਾਲ ਪਹਿਲਾਂ ਕਿਸੇ ਨੇ ਸੁਫ਼ਨਾ ਵੀ ਨਹੀਂ ਲਿਆ ਸੀ ਡੰਡੀ। ਸਧਾਰਨ ਫ਼ੋਨ ਤੋਂ ਲੈ ਕੇ ਸਮਾਰਟ ਫ਼ੋਨ ਤੱਕ, ਕੱਚੇ ਘਰਾਂ ਤੋਂ ਲੈ ਕੇ ਸਮਾਰਟ ਘਰਾਂ ਤੱਕ, ਬਲਦਾਂ ਵਾਲੇ ਗੱਡਿਆਂ ਤੋਂ ਲੈ ਕੇ ਡਰਾਈਵਰ ਰਹਿਤ ਗੱਡੀਆਂ ਤੱਕ, ਹਰ ਚੀਜ਼ ਸਾਨੂੰ ਤਕਨਾਲੋਜੀ ਨੇ ਦਿੱਤੀ ਹੈ ਡੰਡੀ। ਤਕਨਾਲੋਜੀ ਨੇ ਸਾਡੇ ਜੀਵਨ ਨੂੰ ਇੰਨਾ ਸੌਖਾ ਕਰ ਦਿੱਤਾ ਹੈ ਕਿ ਅੱਜ ਕੱਲ੍ਹ ਸਾਰੇ ਕੰਮ ਇੱਕ ਬਟਨ ਦਬਾਉਣ ਉੱਤੇ ਹੋ ਜਾਂਦੇ ਹਨ ਡੰਡੀ। ਬਹੁਤ ਸਾਰੀਆਂ ਮਸ਼ੀਨਾਂ ਤਾਂ ਅਜਿਹੀਆਂ ਵੀ ਆ ਗਈਆਂ ਹਨ ਜਿਨ੍ਹਾਂ ਵਿੱਚ ਬਟਨ ਦਬਾਉਣ ਦੀ ਲੋੜ ਨਹੀਂ ਪੈਂਦੀ। ਅਸੀਂ ਇਹਨਾਂ ਨੂੰ ਬੋਲ ਕੇ ਹੁਕਮ ਦੇ ਸਕਦੇ ਹਾਂ ਅਤੇ ਸਾਡਾ ਕੰਮ ਪਲਾਂ ਵਿੱਚ ਹੀ ਪੂਰਾ ਹੋ ਜਾਂਦਾ ਹੈ ਡੰਡੀ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਤਕਨਾਲੋਜੀ ਨੇ ਸਾਡੇ ਜੀਵਨ ਨੂੰ ਬਹੁਤ ਸੌਖਾ ਕਰ ਦਿੱਤਾ ਹੈ, ਪਰ ਤਕਨਾਲੋਜੀ ਦੀ ਅੰਨ੍ਹੇਵਾਹ ਵਰਤੋਂ ਸਾਨੂੰ ਤਬਾਹੀ ਵੱਲ ਲਿਜਾ ਰਹੀ ਹੈ ਡੰਡੀ। ਤਕਨਾਲੋਜੀ ਉੱਤੇ ਨਿਰਭਰ ਹੋਇਆ ਮਨੁੱਖ ਦਿਨੋਂ ਦਿਨ ਖੋਖਲਾ ਹੁੰਦਾ ਜਾ ਰਿਹਾ ਹੈ ਡੰਡੀ। ਹਾਲਾਤ ਇੱਥੋਂ ਤੱਕ ਪਹੁੰਚ ਗਏ ਹਨ ਕਿ ਤਕਨਾਲੋਜੀ ਦੀ ਵਰਤੋਂ ਤੋਂ ਬਿਨਾਂ ਅਸੀਂ ਇੱਕ ਕਦਮ ਵੀ ਚੁੱਕਣ ਤੋਂ ਅਸਮਰੱਥ ਹਾਂ ਡੰਡੀ। ਅਸੀਂ ਜੀ ਪੀ ਐੱਸ ਤੋਂ ਬਿਨਾਂ ਕਿਸੇ ਦਾ ਘਰ ਨਹੀਂ ਲੱਭ ਸਕਦੇ, ਕੈਲਕੂਲੇਟਰ ਤੋਂ ਬਿਨਾਂ ਜੋੜ ਘਟਾਓ ਨਹੀਂ ਕਰ ਸਕਦੇ ਅਤੇ ਵਾਹਨਾਂ ਤੋਂ ਬਿਨਾਂ ਰੈਡੀ ਇੱਕ ਥਾਂ ਤੋਂ ਦੂਜੀ ਥਾਂ ਉੱਤੇ ਨਹੀਂ ਜਾ ਸਕਦੇ ਡੰਡੀ। ਇੱਕ ਦਿਨ ਬਿਜਲੀ ਚਲੀ ਜਾਵੇ ਤਾਂ ਸਾਡਾ ਜੀਵਨ ਰੁਕ ਜਾਂਦਾ ਹੈ ਡੰਡੀ। ਇੰਟਰਨੈੱਟ ਬੰਦ ਹੋ ਜਾਵੇ ਜਾਂ ਮੋਬਾਇਲ ਖਰਾਬ ਹੋ ਜਾਵੇ, ਸਾਡੇ ਲਈ ਸਮਾਂ ਬਿਤਾਉਣਾ ਔਖਾ ਹੋ ਜਾਂਦਾ ਹੈ ਡੰਡੀ।
ਤਕਨਾਲੋਜੀ ਦੀ ਅੰਨ੍ਹੇਵਾਹ ਵਰਤੋਂ ਨੇ ਸਾਨੂੰ ਮਾਨਸਿਕ ਅਤੇ ਸਰੀਰਕ ਤੌਰ ਉੱਤੇ ਤੋੜਨਾ ਸ਼ੁਰੂ ਕਰ ਦਿੱਤਾ ਹੈ ਡੰਡੀ। ਸੰਸਾਰ ਦੀ ਵੱਡੀ ਆਬਾਦੀ ਡਿਪਰੈਸ਼ਨ ਅਤੇ ਚਿੰਤਾ ਦਾ ਸ਼ਿਕਾਰ ਹੋ ਚੁੱਕੀ ਹੈ ਡੰਡੀ। ਕਰੋੜਾਂ ਲੋਕਾਂ ਦੀ ਸਵੇਰ ਮੋਬਾਈਲ ਚਲਾਉਣ ਨਾਲ ਸ਼ੁਰੂ ਹੁੰਦੀ ਹੈ ਅਤੇ ਕਰੋੜਾਂ ਨੂੰ ਰਾਤ ਨੂੰ ਮੋਬਾਈਲ ਚਲਾਏ ਬਗੈਰ ਨੀਂਦ ਨਹੀਂ ਆਉਂਦੀ ਡੰਡੀ। ਰੀਲਾਂ ਵੇਖਦੇ ਹੋਏ ਅਤੇ ਸਮਾਜਿਕ ਸਾਈਟਾਂ ਦੀ ਵਰਤੋਂ ਕਰਦਿਆਂ ਪਤਾ ਨਹੀਂ ਲੱਗਦਾ ਕਿ ਕਦੋਂ ਰਾਤ ਦੇ ਇੱਕ ਦੋ ਵੱਜ ਜਾਂਦੇ ਹਨ ਡੰਡੀ। ਘੱਟ ਨੀਂਦ ਦਾ ਅਸਰ ਵਿਅਕਤੀ ਦੀ ਕਾਰਜ ਸਮਰੱਥਾ ਉੱਤੇ ਪੈਂਦਾ ਹੈ ਅਤੇ ਵਿਅਕਤੀ ਸਾਰਾ ਦਿਨ ਚਿੜਚਿੜਾ ਰਹਿੰਦਾ ਹੈ ਡੰਡੀ। ਮਸ਼ੀਨਾਂ ਦੀ ਵਰਤੋਂ ਕਾਰਨ ਸਰੀਰਕ ਕੰਮ ਦੀ ਲੋੜ ਘਟਦੀ ਜਾ ਰਹੀ ਹੈ ਡੰਡੀ। ਸਰੀਰਕ ਮਿਹਨਤ ਦੀ ਘਾਟ ਕਾਰਨ ਮੋਟਾਪਾ ਵੱਧਦਾ ਜਾ ਰਿਹਾ ਹੈ ਅਤੇ ਇਹ ਮੋਟਾਪਾ ਅੱਗੇ ਹੋਰ ਅਨੇਕਾਂ ਬਿਮਾਰੀਆਂ ਨੂੰ ਜਨਮ ਦੇ ਰਿਹਾ ਹੈ ਡੰਡੀ। ਅੱਜ ਸ਼ਾਇਦ ਕੋਈ ਹੀ ਘਰ ਅਜਿਹਾ ਹੋਵੇਗਾ ਜਿਸ ਵਿੱਚ ਕੋਈ ਸ਼ੂਗਰ, ਬਲੱਡ ਪ੍ਰੈਸ਼ਰ ਆਦਿ ਦਾ ਮਰੀਜ਼ ਨਾ ਹੋਵੇ ਡੰਡੀ। ਬੀਤੇ ਕੁਝ ਸਮੇਂ ਦੌਰਾਨ ਸਾਈਬਰ ਅਪਰਾਧਾਂ ਦੇ ਨਵੇਂ-ਨਵੇਂ ਤਰੀਕੇ ਹੋਂਦ ਵਿੱਚ ਆਏ ਹਨ ਡੰਡੀ। ਅੱਜ ਤੋਂ ਕੁਝ ਮਹੀਨੇ ਪਹਿਲਾਂ ਕਿਸੇ ਨੇ ਡਿਜੀਟਲ ਅਰੈਸਟ ਨਾਂ ਦਾ ਸ਼ਬਦ ਸੁਣਿਆ ਵੀ ਨਹੀਂ ਸੀ।